ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਨੇ ਜੀ ਬੰਦੇ ਸਪਰੇਅ ਕਰਨ ਲੱਗੇ ਆ ਕਰਾਉਣ ਆਲੂਆਂ ਤੇ, ਤੇ ਦਵਾਈ ਘੋਲ ਲਈ ਆਪਾਂ ਤੇ ਦਿਖਾਉਨੇ ਆ ਵੀ ਕਿਹੜੀ ਕਿਹੜੀ ਦਵਾਈ ਦੀ ਸਪਰੇਅ ਕਰੀ ਆ।
ऐसे रखा तू अपन इधर रखा। हैगा ये ताकत वाला
ਇੱਕ ਤਾਂ ਆਪਾਂ ਪਾਈ ਆ ਫਿਰਕੀ
ए फिर ए
ਤੇ ਤੇਲੇ ਤੋਂ ਸੌ ਐਮ ਐਲ ਕਿੱਲੇ ਦੀ
ए ए
ਤੇ ਹੈਲੋਸਨ ਪਟਾਸ,
ए
ਤੇ ਇੱਕ ਇਹਦੇ ਨਾਲ ਪਾਇਆ ਆਪਾਂ ਅਵਾਇਰ ਦਾ ਆਹਾ। ਤੇ ਚਾਰੇ ਦਵਾਈਆਂ ਪਾਈਆਂ ਨੇ ਤੇ ਚਾਰੇ ਦਵਾਈਆਂ ਲੈਦਾ ਲੈਦਾ ਘੋਲ ਲਈਆਂ ਆਪਾਂ ਬਾਲਟੀਆਂ 'ਚ। ਛੇ ਕਿੱਲਿਆਂ ਦੀ ਦਵਾਈ ਘੋਲ ਲਈ ਤੇ ਹੁਣ ਲੱਗਦੇ ਨੇ ਬੰਦੇ ਕਰਨ। ਨਾ ਬਸ ਬਸ ਬਸ।
सदा जाए।
ਲਓ ਜੀ, ਲੱਗੇ ਬੰਦੇ ਕਰਨ ਸਪਰੇਅ। ਐਲ ਆਰ ਆਲੂ ਤੇ ਦੂਜੀ ਸਪਰੇਅ ਕਰ ਰਹੇ ਹਾਂ ਤੇ ਪਹਿਲਾਂ ਇੱਕ ਕਰਾਤੀ ਦੀ ਆਪਾਂ, ਪਾਣੀ ਲੱਗ ਗਏ ਇਹਨੂੰ ਤਿੰਨ, ਤੇ ਹੁਣ ਸਪਰੇਅ ਹੋਣ ਤੋਂ ਬਾਅਦ ਇੱਕ ਪਾਣੀ ਫੇਰ ਲਾਵਾਂਗੇ ਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਪਟਾਈ ਕਰਨੀ ਆ ਜਾਂ ਨਹੀਂ ਕਰਨੀ ਰੇਟ ਦੇ ਹਿਸਾਬ ਨਾਲ। ਇਹੀ ਮੰਨ ਕੇ ਚੱਲੋ ਪੰਜਾਹ ਕੁ ਦਿਨ ਦੇ ਲਵੇ ਹੋ ਗਿਆ ਆਲੂ ਆਪਣਾ ਇਹ, ਤੇ ਜਿਹੜਾ ਸਾਈਜ਼ ਆ ਥੋੜਾ ਜਿਹਾ ਹੋਰ ਵਧੀਆ ਬਣ ਜੂਗਾ। ਦਵਾਈ ਆਪਾਂ ਉਹ ਹਿਸਾਬ ਨਾਲੇ ਪਾਈ ਆ। ਕਿੱਲੇ ਦੇ ਲਵਾਉਣੇ ਹੁੰਨੇ ਆਪਾਂ ਛੇ ਪੰਪ, ਤੇ ਉਹਦੇ ਨਾਲ ਇਦਾਂ ਹੈ ਵੀ ਪਾਣੀ ਵਧੀਆ ਲੱਗ ਜਾਂਦਾ ਏ ਤੇ ਐਨ ਪੂਰੀ ਚੰਗੀ ਤਰ੍ਹਾਂ ਦਵਾਈ ਅਸਰ ਕਰਦੀ ਆ। ਤੇ ਬਾਕੀ ਇੱਧਰਲਾ ਪਲਾਟ ਵੀ ਕਰਾਉਣਾ ਆਪਾਂ ਸਾਰਾ ਹੀ, ਉਹ ਪਰੇ ਤੱਕ ਸਾਢੇ ਅੱਠ ਕਿੱਲਿਆਂ ਦਾ ਗੇੜ ਆ। ਲਓ ਜੀ, ਛੇ ਕਿੱਲੇ ਆਪਣੇ ਨਿਕਲ ਗਏ ਸਪਰੇਅ ਦੇ ਤੇ ਹੁਣ ਢਾਈ ਕਿੱਲਿਆਂ ਦੀ ਦਵਾਈ ਬਣਾਉਣ ਲੱਗੇ ਆ ਬਾਲਟੀਆਂ 'ਚ।
अभी धो तो पहले पीछे धोला, पीछे धोला और पानी ना पाई।
ਤੇ ਬਾਕੀ ਇੱਧਰਲੇ ਪਲਾਟ ਰਹਿ ਗਏ ਆਪਣੇ ਆ ਦੋ, ਤੇ ਦਵਾਈ ਘੋਲ ਕੇ ਫਿਰ ਕਰਨ ਲੱਗਦੇ ਨੇ ਬੰਦੇ।
वो ढाई किलो का अलग होगा। हाँ
ਆ ਸੀਸੀ ਲੈਦਾ ਘੋਲ ਲਓ। ਆਹ
हाँ, वो पर ले जो हम सारे का ना पाई एक ही रखो।
ਤੁਹਾਨੂੰ ਐਨ ਪੂਰੀ ਡਿਟੇਲ 'ਚ ਦੱਸਦੇ ਆ ਕਿਹੜੀ ਕਿਹੜੀ ਦਵਾਈ ਪਾਈ ਆ। ਆਹ ਤਾਂ ਹੋ ਗਈ ਸੀਟ ਬਲੈਟ ਤੋਂ
हो गए ना, अपने बिग हटाना हो गए।
और लफिया रे चाकू भूलत हूँ।
चाकू एक लगेगा
ਫਿਰਕੀ, ਤੇ ਆਹ ਹੋ ਗਈ ਪਟਾਸ ਹੈਲੋਸਨ ਦੀ, ਤੇ ਆਹ ਆ ਗਈ ਆਪਣੀ ਤੇਲੇ ਤੋਂ, ਤੇ ਆਹ ਆ ਗਈ ਬੇਲ ਦੀ ਗਰੋਥ ਉੱਪਰ ਨੂੰ ਰੋਕਣ ਦੀ, ਜਿਹੜੀ ਬੇਲ ਉੱਪਰ ਨੂੰ ਵਧੀ ਜਾਂਦੀ ਆ ਉਹ ਤੋਂ ਆ ਇਹ ਜਿਹੜੀ ਆ ਵਾਇਰ ਦੀ ਆ।
ना।
ਤੇ ਆਹ ਦਵਾਈਆਂ ਨੇ ਦੇਖੋ।
ਇਹ ਪਾਈਆਂ ਨੇ ਆਪਾਂ ਸਾਰੀਆਂ ਹੀ, ਡੋਜ਼ ਦੱਸਦੇ ਨੇ ਆਪਾਂ ਸੌ ਐਮ ਐਲ ਕਿੱਲੇ ਦੀ ਤੇਲੇ ਤੋਂ, ਤੇ ਢਾਈ ਸੌ ਐਮ ਐਲ ਆ ਪਈ ਆ ਕਿੱਲੇ ਦੀ ਫਿਰਕੀ, ਤੇ ਬਾਕੀ ਚਾਰ ਸੌ ਐਮ ਐਲ ਕਿੱਲੇ ਦੀ ਆਹ ਪਟਾਸ,
धारे को धरना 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 वो फेंक देना पानी। हम धरा मेरा भाई। सत्रह को हो गेल। ई सत्रह को हो गेल। चलो वो लेके आ।
ਤੇ ਸੌ ਐਮ ਐਲ ਆਹ ਵੈਰ ਦੀ ਆਹ ਡੋਜ਼ ਆ ਇਹਦੀ।
खाइ छै शिखरवा होइ छै। नहीं छै। एके गो रहै छौ तोरा। हाँ? नहीं छै। ठीक, कोई बात ना, नहीं छै तऽ नहीं छै।
ਲਓ ਜੀ, ਲਾਗੇ ਬੰਦੇ ਪੰਪ ਭਰਨ, ਚੱਲਦਾ ਕੰਮ ਮਾਰੋ ਮਾਰ ਸਪਰੇਅ ਦਾ। ਤੇ ਆਹ ਪਲਾਟ ਰਹਿ ਗਿਆ ਹੁਣ ਆਪਣਾ ਸਪਰੇਅ ਹੋਣ ਤੋਂ, ਤੇ ਇੱਕੋ ਪਰੇ ਛੋਟੀ ਜਿਹੀ ਖੱਤੀ ਆ ਉਹ ਰਹਿੰਦੀ ਆ। ਤੇ ਹੈਗਾ ਇਹ ਬਾਰਾਂ ਵਿੱਘੇ ਜਗ੍ਹਾ ਹੈਗੀ ਆ ਇਹ ਪਲਾਟ ਆਪਣਾ ਉਹ ਕੰਧ ਤੱਕ। ਤੇ ਆਹ ਆਲੂ ਥੋੜਾ ਜਿਹਾ ਉਹ ਪਰਲੇ ਪਲਾਟਾਂ ਨਾਲੋਂ ਲੇਟ ਆ ਪੰਜ ਚਾਰ ਦਿਨ, ਤੇ ਇਹ ਵੀ ਪੂਰਾ ਵਧੀਆ ਖੜਾ ਐਨ ਇੱਕ ਨੰਬਰ। ਤੇ ਇਹ ਤੇ ਇਹਦੇ ਉੱਪਰ ਵੀ ਦੂਜੀ ਸਪਰੇਅ ਹੋ ਰਹੀ ਆ। ਤੇ ਬਾਕੀ ਆਪਾਂ ਤੁਹਾਨੂੰ ਦਵਾਈ ਦਿਖਾਏ ਦਿੱਤੀ ਵੀਡੀਓ 'ਚ ਵੀ ਕਿਹੜੀ ਕਿਹੜੀ ਪਾਈ ਆ, ਵੀ ਕਿਹੜੀ ਕਿਹੜੀ ਦਵਾਈ ਦੀ ਕਿੰਨੀ ਡੋਜ਼ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਨਾਲੇ ਧੋਣੇ ਆ ਹੁਣ ਸਾਰੇ ਸੰਦ, ਟਰਾਲੀ ਖੜੀ ਆ ਆਪਣੀ ਉਹ ਸਾਹਮਣੇ, ਤੇ ਬਾਕੀ ਇੱਧਰਲੇ ਪਾਸੇ ਖੜੇ ਨੇ ਆਪਣੇ ਸੰਦ, ਸਾਰੀ ਤਵੀਆਂ ਤੁਵੀਆਂ ਸੁਹਾਗਾ ਟੋਟਲੀ ਸਮਾਨ ਧੋ ਕੇ ਲਾਉਣੇ ਆ ਅੰਦਰ। ਤੇ ਆਪਣੇ ਬਸ ਕਣਕ ਦੇ ਕਿੱਲੇ ਰਹਿੰਦੇ ਨੇ ਦੋ ਬੀਜਣ ਤੋਂ, ਉਹ ਬੀਜ ਕੇ ਕਰਦੇ ਆ ਕੰਮ ਨਿਬੇੜਦੇ ਆ, ਤੇ ਫਿਰ ਚੱਲ ਪੈਣੀ ਆ ਪਟਾਈ ਦਾ ਕੰਮ ਉਹੀ ਪੰਦਰਾਂ ਤਰੀਕ ਤੋਂ ਬਾਅਦ, ਤੇ ਪਟਾਈ ਕਰਨ ਲੱਗਾਂਗੇ।
जो ले आ गुटखा। हाँ। ये मैं सब तुम्हारे लागल
ਲਓ ਜੀ, ਆ ਗਏ ਮਾਜਰੇ ਵਾਲੀ ਮੋਟਰ ਤੇ ਮੁਲਾਜ਼ਮ ਨੂੰ ਲੈ ਕੇ ਰੇਹ ਪਾਉਣਾ, ਉਰੇ ਰਹਿ ਗਿਆ ਤੀ ਆਪਣੇ ਤਿੰਨ ਥੈਲਿਆਂ ਦਾ ਗੇੜ। ਤੇ ਐਲ ਆਰ ਆਲੂ ਆਪਣਾ ਇਹ, ਤੇ ਦੋ ਲੱਗ ਗਏ ਪਾਣੀ ਇਹਨੂੰ, ਤੇ ਆਹੀ ਪਲਾਟ ਰਹਿੰਦਾ ਸੀ ਰੇਹ ਪਾਉਣ ਤੋਂ, ਤੇ ਇੱਕ ਆ ਨਾਲ ਵਾਲਾ। ਬਾਕੀ ਕਰੋ ਚੈੱਕ, ਆਲੂ ਇਦਾਂ ਦਾ ਖੜਾ ਏ, ਉਹੀ ਮਹੀਨੇ ਕੁ ਦੇ ਲਵੇ ਹੋ ਚੱਲਿਆ ਇਹ। ਤੇ ਉਧਰਲਾ ਖੇਤ ਵੀ ਆਪਣਾ ਪੂਰਾ ਵਧੀਆ ਖੜਾ ਏ, ਤੇ ਨਾਲੇ ਕਰਵਾਉਂਦੇ ਆ ਸਪਰੇਅ ਇਹਦੀ। ਤੇ ਥੋੜਾ ਜਿਹਾ ਆਲੂ ਉੱਠ ਜੇ ਘੱਟ ਰਿਹਾ, ਉਹਦੇ ਕਰਕੇ ਇੱਕ ਸਪਰੇਅ ਕਰਾਉਂਦੇ ਆ, ਵਿੱਚ ਪਾਵਾਂਗੇ ਤਾਕਤ ਦੀ ਤੇ ਐਮ ਪੰਤਾਲੀ ਤੇ ਤੇਲੇ ਤੋਂ, ਤੇ ਕਿਲੋ ਉੱਨੀ ਉੱਨੀ ਇਹਦੀ ਕਰਵਾਉਂਦੇ ਆ ਸਪਰੇਅ। ਬਾ ਉਹ ਹਿਸਾਬ ਨਾਲ ਰੱਖ ਲਾ। ਹਾਂ, ਤੇ ਇੱਥੇ ਹਾਂ ਉਰੇ ਉਰੇ ਤੱਕ ਪੈ ਜਾਣਾ ਥੈਲਾ। ਪਾ ਦੇ ਐਨ ਵਧੀਆ ਸਮਾਰ ਕੇ, ਪੂਰਾ ਵਧੀਆ ਛਿੱਟਾ ਦੇ ਕੇ, ਠੀਕ ਆ, ਫਾਂਟ ਨਹੀਂ ਛੱਡਣੀ ਕੋਈ।
ਲਓ ਜੀ, ਅੱਜ ਧੋਣ ਲੱਗ ਗਏ ਆਪਾਂ ਸੰਦ ਸੰਦੇੜਾ ਸਾਰਾ ਹੀ ਸੁਹਾਗਾ, ਤੇ ਉਧਰ ਹੈਰੋਨ ਲੱਗਿਆ ਹੋਇਆ ਤਵੇ ਸਾਫ਼ ਕਰਨ ਛੋਟੂ, ਤੇ ਧੋ ਕੇ ਲਾਉਨੇ ਆ ਇਹਨਾਂ ਨੂੰ ਟਿਕਾਣੇ ਤੇ। ਬਾਕੀ ਸਪਰੇਅ ਹੋ ਗਈ ਆਪਣੇ ਆਲੂਆਂ ਤੇ ਪਿੰਡ, ਤੇ ਮਾਜਰੀ ਰਹਿੰਦਾ ਏ, ਉਹ ਕੱਲ ਨੂੰ ਕਰਾਵਾਂਗੇ। ਤੇ ਕਣਕ ਵਾਲਾ ਜਿਹੜਾ ਖੇਤ ਰਹਿੰਦਾ ਸੀ ਉਹ ਆਪਾਂ ਹੈਰੋਂ ਨਾਲ ਕੇਰਾਂ ਵਾਹਿਆ ਏ, ਤੇ ਉਹਦੇ ਕਰਕੇ ਹੁਣ ਕੰਮ ਹੈ ਨਹੀਂ ਨਾ ਹੈਰੋਂ ਦਾ ਨਾ ਸੁਹਾਗੇ ਦਾ, ਧੋ ਕੇ ਲਾਈਏ ਅੰਦਰ। ਤੇ ਚੱਲਦਾ ਕੰਮਕਾਰ। ਤੇ ਆ ਕੰਪੈਸ਼ਰ ਆ ਆਪਣਾ, ਆਪਣੇ ਕੋਲ ਕੰਪੈਸ਼ਰ ਆ, ਉਹਦੇ ਨਾਲ ਧੋ ਰਹੇ ਆ। ਆ ਦੇਖੋ ਚੱਲਦਾ, ਬਹੁਤ ਨਜ਼ਾਰਾ ਇਹਦਾ। ਤੇ ਇੱਕ ਪਾਣੀ ਬਹੁਤ ਘੱਟ ਲੱਗਦਾ ਤੇ ਇੱਕ ਹੱਥ ਲਾਉਣ ਦੀ ਲੋੜ ਨਹੀਂ, ਮਿੱਟੀ ਸਾਰੀ ਉਹ ਲਾ ਦਿੰਦਾ ਏ। ਜਿੰਨਾ ਮਰਜ਼ੀ ਪ੍ਰੈਸ਼ਰ ਤਿੱਖਾ ਜਾਂ ਥੋੜਾ ਜਿਹਾ ਖੰਡਮਾ ਪਾਣੀ ਪਾਉਣਾ, ਜਿਵੇਂ ਮਰਜ਼ੀ ਕਰ ਲਓ। ਬਾਕੀ ਇੱਧਰਲੇ ਪਾਸੇ ਸੰਦ ਖੜੇ ਨੇ, ਰੂਟਾਵੀਟਰ ਵੀ ਧੋਣਾ ਤੇ ਉਹ ਟਰਾਲੀ ਖੜੀ ਆ, ਉਹ ਵੀ ਧੋਣੀ ਆ। ਇੱਧਰ ਹੋ ਛੋਟੂ ਓਏ, ਪਰਲੇ ਪਾਸੇ ਹੋ ਕੇ ਕਰਦੇ ਆ। ਬੜਾ ਆਨੰਦ ਲਿਆ ਤਾ ਇਹਨੇ ਕੰਪਰੈਸ਼ਰ ਨੇ, ਫੁੱਲ ਨਜ਼ਾਰਾ ਏ ਧੋਣ ਦਾ ਸੰਦ। ਕਾਰ ਧੋ ਲਓ, ਜਿਹੜਾ ਮਰਜ਼ੀ ਸੰਦ ਧੋ ਲਓ, ਫੁੱਲ ਨਜ਼ਾਰਾ। ਇਹ ਆਪਾਂ ਲੈ ਕੇ ਆਏ ਸੀ ਚਾਰ ਕੁ ਹਜ਼ਾਰ ਰੁਪਈਏ ਦਾ, ਚਾਰ ਕੁ ਹਜ਼ਾਰ ਦਾ ਲਿਆ ਸੀ, ਤੇ ਨਾਲੇ ਥੋੜੇ ਪਾਣੀ ਨਾਲ ਸਰ ਜਾਂਦਾ ਏ। ਚਲੋ ਧੋ ਕੇ ਦਿਖਾਉਨੇ ਆ।